ਇਹ ਹੈ ਜੀ ਜੋ ਤੁਧੁ ਭਾਵੈ ਸਾਈ ਭਲੀ ਕਾਰ, 16ਵੀਂ ਪੌੜੀ ਦੀ 23ਵੀਂ ਪੰਕਤੀ ਹੈ ਜੀ। ਇਹ ਖਾਸ ਜਿਹੜੇ ਮੈਸੇਜ ਵਾਲੀ ਹੈ, ਇਹ ਤੀਜੀ ਪੰਕਤੀ ਹੈ ਜੀ ਆਊਟ ਆਫ ਚਾਰਾਂ ਚੋਂ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੁਧ ਨੂੰ ਧੱਦੇ ਨੂੰ ਔਂਕੜ ਆ ਗਿਆ ਜੀ, ਕਿਉਂਕਿ ਪ੍ਰਭੂ ਪਰਮਾਤਮਾ ਨੂੰ ਜੋ ਜਿਹੜੀ ਚੀਜ਼, ਠੀਕ ਹੈ ਜੀ, ਜਿਹੜੀ ਚੀਜ਼ ਤੁਧ, ਇਹ ਸ਼ਬਦ ਜਿਹੜਾ ਹੈ ਬੜਾ ਨਿਮਰਤਾ ਵਾਲਾ, ਬੜਾ ਪਿਆਰ ਵਾਲਾ ਹੈ ਜੀ, ਕਿਉਂਕਿ ਸ਼ਬਦ ਜਿਵੇਂ ਤੂੰ ਆ ਗਿਆ ਉਹ ਸਮਾਨਤਾ ਵਾਲਾ ਹੋ ਜਾਂਦਾ। ਕਈ ਵਾਰ ਜਦੋਂ ਆਪਾਂ ਕਿਸੇ ਨਾਲ ਪਿਆਰ ਦੇ ਨਾਲ ਗੱਲ ਕਰਦੇ ਹਾਂ ਤਾਂ ਤੂੰ ਤੜਾਕ ਕਰਕੇ ਗੱਲ ਕਰ ਲੈਂਦੇ ਹਾਂ, ਤੇਰਾ ਕਹਿ ਦਿੰਦੇ ਹਾਂ ਜਦੋਂ ਬਰਾਬਰਤਾ ਦੀ ਗੱਲ ਕਰਦੇ ਹਾਂ। ਜਿੱਥੇ ਤੁਧ ਆ ਗਿਆ ਇੱਥੇ ਬੇਨਤੀ, ਨਿਮਰਤਾ, ਪਿਆਰ ਆ ਜਾਂਦਾ ਜੀ, ਕਿਉਂਕਿ ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਨੀਵਾਂ ਗਾ ਤੁਹਾਡੇ ਤੋਂ, ਮੈਂ ਨੀਚੇ ਹਾਂ ਤੁਹਾਡੇ ਤੋਂ, ਮੈਂ ਤੁਹਾਡੇ ਤੋਂ ਥੱਲੇ ਹਾਂ, ਠੀਕ ਹੈ ਜੀ। ਜੋ ਤੁਧ ਭਾਵੇ, ਇਸ ਲਈ ਮੇਰੇ ਪ੍ਰਭੂ ਪਰਮਾਤਮਾ ਜੀ, ਮੇਰੇ ਮਾਲਕਾ, ਮੇਰੇ ਖਸਮਾਂ ਤੋਂ ਉੱਚਾ ਹੈ, ਤੂੰ ਵੱਡਾ ਹੈ, ਇਸ ਲਈ ਤੈਨੂੰ ਜੋ ਭਾਉਂਦਾ ਹੈ, ਤੈਨੂੰ ਜੋ ਚੰਗਾ ਲੱਗਦਾ ਹੈ, ਠੀਕ ਹੈ, ਕੀ ਹੈ? ਸਾਈ ਭਾਵ ਉਹੀ, ਭਲੀ, ਵਧੀਆ, ਸੋਹਣਾ, ਚੰਗਾ, ਕਾਰ ਹੈ, ਕਾਰਜ ਹੈ। ਕਾਰ, ਕਾਰ ਦਾ ਇੱਥੇ ਮਤਲਬ ਉਹ ਨਹੀਂ ਜਿਹੜੀ ਕਾਰ ਚਲਾਉਂਦੇ ਹੁੰਦੇ ਆ, ਕਾਰ ਹੈ ਜੀ ਕਿਰਿਆ, ਕੰਮ, ਕਾਰਜ। ਇਹ ਬੇਨਤੀ ਹੈ ਜੀ, ਇਹ ਜੋਦੜੀ ਹੈ ਉਸ ਪਰਮਾਤਮਾ ਅੱਗੇ, ਇਹ ਜਿਹੜਾ ਖਾਸ ਮਕਸਦ ਹੈ, ਠੀਕ ਹੈ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਤੇ ਤੂੰ ਇੱਕ ਵਾਰ ਵੀ ਸਦਕੇ ਨਹੀਂ ਜਾਂਦਾ। ਮੇਰਿਆ ਮਾਲਕਾ, ਮੇਰਿਆ ਰੱਬਾ, ਮੇਰਿਆ ਸ਼ਹਿਨਸ਼ਾਹ, ਜੋ ਤੁਧ ਭਾਵੈ, ਜੋ ਤੈਨੂੰ ਚੰਗਾ ਲੱਗਦਾ ਏ, ਜੋ ਤੈਨੂੰ ਵਧੀਆ ਲੱਗਦਾ ਏ, ਜੋ ਤੈਨੂੰ ਭਾਉਂਦਾ ਏ, ਉਹੀ ਕਾਰਜ ਭਲਾ ਏ, ਉਹੀ ਕੰਮ ਭਲਾ ਏ, ਉਹੀ ਕੰਮ ਵਧੀਆ ਏ, ਉਹੀ ਮੇਰੀ ਰਜ਼ਾ ਹੀ ਉਹਦੇ ਵਿੱਚ ਹੈ। ਚਾਹੇ ਚੰਗਾ ਹੁੰਦਾ ਚਾਹੇ ਮਾੜਾ, ਉਹ ਸਾਰਾ ਭਲਾ ਹੀ ਹੈ, ਠੀਕ ਹੈ ਜੀ। ਆਹ ਰਜ਼ਾ ਵਿੱਚ ਰਹਿਣਾ ਸਿਖਾਉਂਦਾ ਹੈ ਜੀ। ਇਹ ਫਿਰ ਗੁਰੂ ਮਹਾਰਾਜ ਬਾਰ-ਬਾਰ ਦੱਸਣਗੇ। ਤੇ ਆਓ ਦੇਖੀਏ ਇਸ ਪੌੜੀ ਦੀ ਆਖਰਲੀ ਪੰਕਤੀ ਤੇ ਖਾਸ ਭਾਵ ਦੀ ਵੀ ਆਖਰਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਕਹਿੰਦੇ ਨੇ ਜੀ। ਆਓ ਧਿਆਨ ਦਈਏ।